ਏਕਤਾ ਜਿੰਦਾਬਾਦ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਪਿੰਡ ਰਾਈਆ ਤੋਂ ਵੱਖ-ਵੱਖ ਜੋ ਜਥੇਬੰਦੀਆਂ ਨਹੀਂ ਲੜ ਸਕਦੀਆਂ ਭਰਾਵੋ, ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਸਾਰੇ ਚੰਗੇ ਆ, ਪਰ ਇੰਨਾ ਕੁ ਜ਼ਰੂਰ ਦੇਖੋ ਅੱਜ ਬਾਰਡਰਾਂ ਦੇ ਉੱਤੇ ਕੌਣ ਲੜ ਰਿਹਾ। ਵੱਖ-ਵੱਖ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਜਗਜੀਤ ਸਿੰਘ ਡੱਲੇਵਾਲ ਅਤੇ ਦੋਨਾਂ ਫੋਰਮਾਂ ਤੇ ਚੱਲ ਰਹੇ ਮੋਰਚੇ ਤੋਂ ਸਾਡੀਆਂ ਹੱਕੀ ਮੰਗਾਂ ਨੂੰ ਪ੍ਰਭਾਵਿਤ ਹੋ ਕੇ 50 ਬੰਦੇ ਦੋ ਟਰਾਲੀਆਂ ਤੇ ਸਾਡੇ ਵੀਰ ਆਏ ਆ। ਬਹੁਤ ਬਹੁਤ ਧੰਨਵਾਦ। ਧੰਨਾ ਮੱਲ ਗੋਲ, ਪੰਜਾਬ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਉਹ ਆਉਣ ਜੀ 2 ਮਿੰਟ ਵਾਸਤੇ।
ਹੱਕੀ ਅਤੇ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਬੈਠੇ ਬਹੁਤ ਹੀ ਬਹਾਦਰ ਲੋਕੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਲਾਮ ਕਰਨਾ ਬਣਦਾ ਕਿ ਅੱਜ ਕੜਾਕੇ ਦੀ ਠੰਡ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਮਨਵਾਉਣ ਦੇ ਲਈ ਇਹਨਾਂ ਚੌਂਕਾਂ ਦੇ ਵਿੱਚ ਬੈਠੇ ਹੋ। ਸਵਾਲ ਬਣਦਾ ਇੱਥੋਂ ਦੀ ਸਰਕਾਰ ਨੂੰ, ਸਵਾਲ ਬਣਦਾ ਪੂਰੇ ਮੋਦੀ ਲਾਣੇ ਨੂੰ ਕਿ ਜਦੋਂ ਤੂੰ ਇਹ ਗੱਲ ਕਰਦਾ ਸੀ ਕਿ ਮੈਂ ਕਿਸਾਨ ਹਿਤੈਸ਼ੀ ਹਾਂ, ਮੈਂ ਮਜ਼ਦੂਰਾਂ ਦਾ ਹਿਤੈਸ਼ੀ ਹਾਂ, ਮੈਂ ਬੇਰੁਜ਼ਗਾਰਾਂ ਦਾ ਹਿਤੈਸ਼ੀ ਹਾਂ, ਆ ਤੁਹਾਡੇ ਸਾਹਮਣੇ ਹੈ ਕਿ ਇਹਨਾਂ ਲੋਕਾਂ ਨੂੰ ਕੀ ਲੋੜ ਪਈ ਜਿਹੜੇ ਸੱਪਾਂ ਦਾ ਸਿਰ ਦਰੜ ਕੇ ਸੰਸਾਰ ਭਰ ਦਾ ਢਿੱਡ ਭਰਦੇ ਆ ਤੇ ਆਪਣੀ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਹੈ, ਜਦੋਂ ਉਹ ਵੇਚਣੀ ਹੁੰਦੀ ਹੈ ਤਾਂ ਲੇਲਕੜੀਆਂ ਕੱਢਣੀਆਂ ਪੈਂਦੀਆਂ ਇੱਥੋਂ ਦੇ ਲੋਕਾਂ ਦੀਆਂ, ਇੱਥੋਂ ਦੇ ਸਰਮਾਏਦਾਰਾਂ ਦੀਆਂ, ਇੱਥੋਂ ਦੀਆਂ ਏਜੰਸੀਆਂ ਦੀਆਂ। ਇਹ ਸਵਾਲ ਹੈ, ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਲੜ ਰਹੇ ਹੋ। ਅਸੀਂ ਤੁਹਾਡੇ ਹੀ ਧੀਆਂ ਪੁੱਤਰ ਆਂ। ਉਹ ਪਿੰਡਾਂ ਵਾਲੇ doctor, RMP doctor, medical practitioner, ਤੁਹਾਡੇ ਹਰ ਕਿੱਥੇ ਵੀ ਕੋਈ ਲੱਗਿਆ ਜਿਹੜਾ ਧਰਨਾ ਹੋਵੇ, ਕਿੱਥੇ ਵੀ ਕੋਈ ਸੰਘਰਸ਼ ਦੀ ਕੋਈ ਚਿਣਗ ਜਿਹੜੀ ਹੈ ਜਗੀ ਹੋਵੇ, ਤੇ ਇਹ ਨਹੀਂ ਹੋ ਸਕਦਾ ਵੀ ਤੁਹਾਡੇ ਪੁੱਤ ਤੁਹਾਡੇ ਨਾਲ ਨਾ ਖੜੇ ਹੋਣ। ਦਿੱਲੀ ਦਾ ਉਹ ਮੋਰਚਾ ਜਿਹੜਾ ਲਗਭਗ 3 ਮਹੀਨੇ ਚੱਲਿਆ, 13 ਮਹੀਨੇ ਚੱਲਿਆ, ਉਸ 13 ਮਹੀਨਿਆਂ ਦੇ ਵਿੱਚ ਉੱਥੇ ਰਹਿਣ ਦਾ ਸੁਭਾਗ ਵੀ ਪ੍ਰਾਪਤ ਹੋਇਆ। ਉੱਥੇ ਵੀ ਬੜੇ ਜਸ਼ਨ ਨਾਲ ਆਏ ਸੀ ਕਿ ਅਸੀਂ ਲੜਾਈ ਜਿਹੜੀ ਹੈ ਜਿੱਤ ਲਈ, ਪਰ ਅਸੀਂ ਵੇਖਿਆ ਕਿ ਇਹਨਾਂ ਧੋਖੇਬਾਜ਼ਾਂ ਨੇ ਸਾਡੇ ਨਾਲ ਕੀਤੇ ਹੋਏ ਵਾਅਦੇ, ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਸੀ, ਉਹਨਾਂ ਦੇ ਉੱਤੇ ਲੀਕ ਫੇਰਤੀ। ਮੁੜ ਸਾਡੇ ਬਜ਼ੁਰਗ ਨੇਤਾ ਜਿਹੜੇ ਲਗਭਗ 75 ਸਾਲਾਂ ਦੇ ਨੇ, ਪਿਛਲੇ ਦਿਨੀਂ ਮੈਂ 26 ਤਰੀਕ ਨੂੰ ਉਹਨਾਂ ਨੂੰ ਮਿਲ ਕੇ ਆਇਆ।
ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਅਸੀਂ ਬਾਪੂ ਤੇਰੇ ਨਾਲ ਖੜੇ ਆ, ਸਾਨੂੰ ਜਦੋਂ ਮਰਜ਼ੀ ਜਿਹੜੀ ਹਾਕ ਹੈ ਉਹ ਮਾਰ ਲਈਂ। ਜਿਹੜੀਆਂ ਸਿਹਤ ਸੇਵਾਵਾਂ ਦਾ ਸਾਡੇ ਹਿੱਸੇ ਜਿਹੜਾ ਆਉਂਦਾ ਹੈ, ਉਹ ਲੰਗਰ ਇੱਥੇ ਵੀ ਚਾਲੂ ਹੈ ਤੇ ਉਹ ਉੱਥੇ ਵੀ ਚਾਲੂ ਸੀ, ਉਹ ਰਿਲਾਇੰਸ ਦੇ ਪੈਟਰੋਲ ਪੰਪਾਂ ਤੇ ਵੀ ਚਾਲੂ ਸੀ, ਉਹ ਜਿੱਥੇ ਕਿਤੇ ਤੁਸੀਂ ਧਰਨੇ ਲਾਏ ਸੀ ਉਹ ਉੱਥੇ ਵੀ ਚਾਲੂ ਸੀ। ਕਿਉਂਕਿ ਅਸੀਂ ਦਰਦ ਨੂੰ ਜਾਣਦੇ ਹਾਂ। ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਮਜ਼ਦੂਰਾਂ ਦੇ ਪੁੱਤ ਹਾਂ, ਅਸੀਂ ਹੱਕ ਮੰਗਦੇ ਉਹਨਾਂ ਲੋਕਾਂ ਦੇ ਪੁੱਤ ਹਾਂ ਜਿਨ੍ਹਾਂ ਨੇ ਪੰਜਾਬ ਦਾ ਨਿਰਮਾਣ ਕੀਤਾ, ਜਿਨ੍ਹਾਂ ਨੇ ਹਿੰਦੁਸਤਾਨ ਭਾਰਤ ਦਾ ਨਿਰਮਾਣ ਕੀਤਾ, ਜਿਨ੍ਹਾਂ ਨੇ ਹਰ ਇੱਕ ਦਾ ਢਿੱਡ ਭਰਿਆ। ਕਦੇ ਹਰੀ ਕ੍ਰਾਂਤੀ ਦੀ ਗੱਲ ਹੈ, ਕਦੇ ਕਿਸੇ ਚਿੱਟੀ ਕ੍ਰਾਂਤੀ ਦੀ ਗੱਲ ਹੈ, ਇਹਨਾਂ ਨੇ ਮੁੱਖ ਨਹੀਂ ਮੋੜਿਆ। 700 ਪਲੱਸ, 735, 36 ਜਿਹੜੇ ਸਾਡੇ ਕਿਸਾਨ ਸੀ, ਸਾਡੇ ਮਜ਼ਦੂਰ ਸੀ, ਧਰਨਾਕਾਰੀ ਸੀ, ਉਹਨਾਂ ਨੇ ਆਪਣੀ ਜ਼ਿੰਦਗੀ ਦੀਆਂ ਆਹੂਤੀਆਂ ਦਿੱਤੀਆਂ। ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਬਚਾਉਣ ਦੇ ਲਈ, ਸਾਡੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ, ਸਾਡੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਦੇ ਲਈ ਆਪਣੇ ਜਾਨਾਂ ਦੀਆਂ ਆਹੂਤੀਆਂ ਦਿੱਤੀਆਂ। ਬਹੁਤ ਔਖਾ ਹੈ ਜਦੋਂ ਜਵਾਨ ਪੁੱਤ ਤੁਰ ਜਾਂਦੇ ਆ ਤੇ ਪਿੱਛੋਂ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੀ ਲਾਠੀ ਦਾ ਉਹ ਸਹਾਰਾ ਹੁੰਦੇ ਆ, ਤੇ ਉਹ ਲਾਠੀ ਢੂੰਡਦੇ ਆ, ਲਾਠੀ ਭਾਲਦੇ ਆ। ਸੋ ਸਮਾਂ ਸਾਰੇ ਵਿਚਾਰਧਾਰਕ ਵਖਰੇਵੇਂ ਜਿਹੜੇ ਆ ਭੁਲਾ ਕੇ, ਜਿੱਦਾਂ ਛੱਡ ਕੇ ਅੱਜ ਇਕੱਠੇ ਹੋਣ ਦੀ ਮਿੱਤਰੋ ਲੋੜ ਹੈ, ਕਿਉਂਕਿ ਸਾਡੇ ਲਈ ਸਾਰੇ ਇੱਕੋ ਹੈ। ਅਸੀਂ ਜਿੱਥੇ ਵੀ ਹੱਕ ਮੰਗਦੇ ਲੋਕ ਨੇ, ਅਸੀਂ ਉਹਨਾਂ ਦੇ ਨਾਲ ਖੜਦੇ ਆ, ਕਿਉਂਕਿ ਅਸੀਂ ਜੇ ਸਾਡੇ ਜੰਮਣ ਵਾਲੇ ਵੀ ਤੁਸੀਂ ਹੋ, ਸਾਡੇ ਪਾਲਣ ਹਾਰੇ ਵੀ ਤੁਸੀਂ ਹੋ, ਤੇ ਤੁਸੀਂ ਹਮੇਸ਼ਾ ਜਦੋਂ ਕਦੇ ਕਿਸੇ ਗੱਡੀ ਦੀ ਰੇੜ ਆਈ ਹੈ ਕਿਸੇ ਡਾਕਟਰ ਦੇ ਕਲੀਨਿਕ ਦੇ ਉੱਤੇ, ਤੇ ਤੁਸੀਂ ਇੱਕ ਉੱਥੇ ਦੀਵਾਰ ਬਣ ਕੇ ਖੜੇ ਹੋ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ। ਮੈਂ ਮੈਡੀਕਲ ਪ੍ਰੇਮ ਸ਼ਰਮਾ, ਜਿਹੜਾ ਸੂਬਾ ਕਮੇਟੀ ਸਾਡਾ ਮੈਂਬਰ ਵੀ ਰਿਹਾ, ਜਿਹੜਾ ਇਸ ਜ਼ਿਲ੍ਹੇ ਦੀ ਕਮਾਂਡ ਕਰਦਾ ਸੀ, ਰਾਤੀ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਅਸੀਂ ਹਾਜ਼ਰੀਆਂ ਮਾਨਸਾ ਦੇ ਵਿੱਚ ਵੀ ਸਾਡੀਆਂ ਟੀਮਾਂ ਲਾ ਰਹੀਆਂ ਨੇ ਔਰ ਇੱਥੋਂ ਦੇ ਵੀ ਵੱਖ-ਵੱਖ ਏਰੀਏ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰਾਂ ਦੀਆਂ ਜਿਹੜੀਆਂ ਟੀਮਾਂ ਨੇ, ਉਹ ਵੱਖ-ਵੱਖ ਜਿੱਥੇ ਵੀ ਨਾਕੇ ਲੱਗੇ ਨੇ, ਜਿੱਥੇ ਧਰਨੇ ਲੱਗੇ ਨੇ, ਉੱਥੇ ਪਹੁੰਚੀਆਂ ਨੇ ਔਰ ਨਾਲੋਂ ਨਾਲ ਲੰਗਰ ਜਿਹੜਾ, ਚਾਹੇ ਸ਼ੰਭੂ ਬਾਰਡਰ ਦੀ ਗੱਲ ਹੋਵੇ, ਚਾਹੇ ਖਨੌਰੀ ਬਾਰਡਰ ਦੀ ਗੱਲ ਹੋਵੇ, ਉੱਥੇ ਵੀ ਜਿਹੜੇ ਸਿਹਤ ਸੇਵਾਵਾਂ ਦੇ, ਮੁੱਢਲੀਆਂ ਸਿਹਤ ਸੇਵਾਵਾਂ ਦੇ ਕੈਂਪ ਨੇ, ਉਹ ਵੀ ਲਗਾਤਾਰ ਜਿਹੜੇ ਆ ਉਹ ਚੱਲ ਰਹੇ ਨੇ। ਅੱਜ ਸਾਡਾ ਸਾਥੀ ਉਹ ਸਾਥੋਂ ਵਿਛੜਿਆ, ਕਾਫੀ ਵੱਡਾ ਦੁੱਖ ਹੈ। ਉਹਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੇਰੇ ਨਾਲ ਸਾਡੇ ਜ਼ਿਲ੍ਹੇ ਮਾਨਸਾ ਦੇ ਪ੍ਰਧਾਨ ਸਤਪਾਲ ਰਿਸ਼ੀ ਜੀ ਭੀਖੀ ਤੋਂ ਔਰ ਮੇਰੇ ਨਾਲ ਸਾਡੇ ਚੇਅਰਮੈਨ ਜ਼ਿਲ੍ਹਾ ਮਾਨਸਾ ਦੇ ਰਘਬੀਰ ਚੰਦ ਸ਼ਰਮਾ ਜੀ, ਜਿਹੜੇ ਅਕਲੀਅਤ ਤੋਂ ਆਏ ਨੇ, ਉਹ ਵੀ ਮੇਰੇ ਨਾਲ ਨੇ। ਸੋ ਸਾਥੀਓ, ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਹਾਜ਼ਰੀ ਜਿਹੜੀ ਹੈ ਤੁਸੀਂ ਕਬੂਲ ਕਰਨਾ। ਅਸੀਂ ਹਮੇਸ਼ਾ ਇਹਨਾਂ ਸੰਘਰਸ਼ਾਂ ਦੇ ਹਾਮੀ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੀ ਵੀ ਕੋਈ ਲੋੜ ਹੋਊਗੀ, ਅੱਜ ਵੀ ਪੂਰੇ ਪੰਜਾਬ ਦੇ ਵਿੱਚ ਇਸ ਪੰਜਾਬ ਬੰਦ ਦਾ ਸਮਰਥਨ ਕੀਤਾ ਹੈ, ਤੁਹਾਡੀਆਂ ਮੰਗਾਂ ਦਾ ਸਮਰਥਨ ਕੀਤਾ ਹੈ ਔਰ ਸਾਡੇ ਉਸ ਬਜ਼ੁਰਗ ਬਾਪੂ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਵੀ ਦਿੰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਇਹੋ ਜਿਹੇ ਜਿਹੜਾ ਨੇਤਾ, ਉਸ ਨੂੰ ਪੈਦਾ ਹੋਣ ਲਈ ਸਦੀਆਂ ਲੱਗ ਜਾਂਦੀਆਂ ਨੇ। ਉਹ 75 ਸਾਲਾਂ ਦਾ ਕੈਂਸਰ ਦਾ ਮਰੀਜ਼ ਹੈ ਜਿਹੜਾ, ਪਰ ਅੱਜ ਵੀ ਇੱਕ ਵੱਡੇ ਹੌਸਲੇ ਦੇ ਵਿੱਚ ਹੈ, ਕਿਉਂਕਿ ਮੈਂ ਖੁਦ ਮਿਲ ਕੇ ਆਇਆ। ਮੈਂ ਖੁਦ ਉਹਨਾਂ ਨਾਲ 15-20 ਮਿੰਟ ਗੱਲਾਂ ਕੀਤੀਆਂ, ਸਾਡੇ ਪ੍ਰਧਾਨ ਜੀ ਨਾਲ ਸੀ। ਜਿੱਥੇ ਕੋਈ ਮਿਨਿਸਟਰ ਨਹੀਂ ਮਿਲ ਸਕਦਾ, ਉੱਥੇ ਸਾਡੇ ਜਿਹੜੀ ਭਰਾਤਰੀ ਇੱਕ ਸਾਂਝ ਹੈ, ਇਸ ਨੂੰ ਹੋਰ ਅਸੀਂ ਪਕੇਰਾ ਕਰੀਏ ਰਲ ਮਿਲ ਕੇ, ਜਿੱਦਾਂ ਛੱਡ ਕੇ, ਕੁਝ ਵਖਰੇਵੇਂ ਛੱਡ ਕੇ ਇੱਕ ਮੰਚ ਦੇ ਉੱਤੇ ਆ ਜਾਓ ਤੇ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਆ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਔਰ ਸਮੁੱਚੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।